ਮਾਤਾ ਜੀ ਨੂੰ ਆਪਣਾ ਐਡਰੈਸ, ਨਾਮ, ਪਤਾ ਕੋਈ ਵੀ ਸੋਝੀ ਨਹੀਂ ਚੱਜ ਨਾਲ। ਮਾਤਾ ਪਿਛਲੇ 3-4 ਦਿਨਾਂ ਤੋਂ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਪਿੰਡ ਕੁੱਬਾ ਘੁੰਮਦੇ ਸੀਗੇ।
ਮੇਰਾ ਨਾਮ ਕਮਲਾ ਰਾਣੀ।
ਹਾਂ, ਕਮਲਾ ਰਾਣੀ।
ਹਾਂ।
ਪਿੰਡ ਕਿਹੜਾ ਬੇਬੇ?
ਮਾਛੀਵਾੜਾ।
ਮਾਛੀਵਾੜਾ। ਮਾਛੀਵਾੜਾ ਕਿਹੜੀ ਜਗ੍ਹਾ?
ਜਿੱਥੇ ਰਹਿੰਦੇ ਹਾਂ ਅਸੀਂ ਉਹੀ ਆ।
ਤੇ ਬੇਨਤੀ ਹੈ ਭੈਣਾਂ ਤੇ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਮਾਂ ਦਾ ਘਰ ਪਰਿਵਾਰ ਲੱਭ ਸਕੇ।
ਕਿੰਨੀਆਂ ਭੈਣਾਂ ਨੇ?
ਦੋ।
ਕੀ ਨਾਂ ਉਹਨਾਂ ਦੇ?
ਨਾ, ਇੱਕ ਦਾ ਨਾਂ ਤਾਂ ਮੈਂ ਤਾਂ ਆਪ ਭੁੱਲ ਜਾਂਦੀ ਹਾਂ।
ਪੁੱਛ ਲਓ ਬੇਬੇ ਕਿੱਥੋਂ ਆਏ ਹੋ?
ਨਿਆਣਿਆਂ 'ਚ ਤਾਂ ਜਾਣਾ ਹੀ ਜਾਣਾ ਆ, ਉਹ ਤਾਂ ਪਛਾਣ ਏਦਾਂ ਨਹੀਂ ਹੋਣਾ
ਹਾਂ। ਬੇਬੇ ਕਿੱਥੋਂ ਆਏ ਹੋ?
ਹੈ।
ਕਿੱਥੋਂ ਆਏ ਹੋ?
ਅਸੀਂ ਮੈਂ ਕਿੰਨੀ ਵਾਰੀ ਤੁਹਾਨੂੰ ਦੱਸਿਆ ਜੀ।
ਹਾਂਜੀ।
ਫਿਰ ਅਸੀਂ ਮਾਛੀਵਾੜੇ ਦੇ ਹੀ ਹਾਂ, ਜਨਮ ਭੂਮੀ ਸਾਡੀ ਮਾਛੀਵਾੜੇ ਦੀ ਹੋਈ ਹੈ। ਹਾਂ, ਠੀਕ ਆ।
ਬੇਬੇ, ਤੇਰੇ ਕੋਈ ਬੱਚੇ ਹੈਗੇ ਨੇ?
ਆ ਬੱਚੇ ਹੀ ਮੇਰੇ ਹੀ ਨੇ,
ਅੱਛਾ,
ਇੱਕੋ ਜਿਹੇ ਹੈਗੇ ਆ।
ਤੈਨੂੰ ਕਿੰਨਾ ਚਿਰ ਹੋ ਗਿਆ ਉੱਥੋਂ ਮਾਛੀਵਾੜੇ ਤੋਂ ਆਈ ਨੂੰ?
ਹੋਏ ਗਏ 9 ਕੁ ਦਿਨ।
9 ਦਿਨ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਮਾਤਾ ਜੀ ਦੀ ਆ ਤੇ ਮਾਤਾ ਜੀ ਨੂੰ ਆਪਣਾ ਐਡਰੈਸ, ਨਾਮ, ਪਤਾ ਕੋਈ ਵੀ ਸੋਝੀ ਨਹੀਂ ਚੱਜ ਨਾਲ। ਵੈਸੇ ਕਮਲਾ ਰਾਣੀ ਨਾਮ ਮਾਤਾ ਬਾਰ-ਬਾਰ ਦੱਸ ਰਹੇ ਨੇ, ਪਰ ਬਦਲ ਕੇ ਵੀ ਦੱਸਦੇ ਆ ਕਈ ਵਾਰੀ। ਤੇ ਮਾਤਾ ਜੀ ਕੁੱਬਾ ਪਿੰਡ ਤੋਂ ਸਾਨੂੰ ਮਿਲੇ ਆ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਤੋਂ। ਤੇ ਸਾਡੇ ਕੋਲੇ ਵੀਰ ਪਰਮਿੰਦਰ ਸਿੰਘ ਹੋਣਾ ਵੱਲੋਂ ਸਾਨੂੰ ਕਾਲ ਕਰਕੇ ਦੱਸਿਆ ਗਿਆ, ਛੱਡ ਕੇ ਗਏ ਨੇ ਜਿਹੜੇ ਵੀਰ ਮਨਜੀਤ ਸਿੰਘ, ਗੁਰਜੋਤ ਸਿੰਘ ਤੇ ਗੁਰਪ੍ਰੀਤ ਵੀਰ। ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਮਾਤਾ ਪਿਛਲੇ 3-4 ਦਿਨਾਂ ਤੋਂ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਪਿੰਡ ਕੁੱਬਾ ਘੁੰਮਦੇ ਸੀਗੇ। ਤੇ ਮਾਤਾ ਜੀ ਦੇ ਗੰਦੇ ਕੱਪੜੇ ਪਾਏ, ਪੈਰਾਂ 'ਚ ਚੱਪਲ ਵੀ ਨਹੀਂ ਪਾਈ ਹੋਈ ਵਿਚਾਰੀ ਦੇ, ਮੈਂਟਲੀ ਅਪਸੈਟ ਆ, ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਕਿਸੇ ਨੂੰ ਜਾਣਦੇ ਪਛਾਣਦੇ ਨਹੀਂ, ਕੋਈ ਨਾਮ ਪਤਾ, ਕੋਈ ਫੋਨ ਨੰਬਰ, ਕੁਝ ਵੀ ਨਹੀਂ ਪਤਾ ਮਾਤਾ ਜੀ ਨੂੰ। ਤੇ ਬੇਨਤੀ ਹੈ ਭੈਣਾਂ ਤੇ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਮਾਂ ਦਾ ਘਰ ਪਰਿਵਾਰ ਲੱਭ ਸਕੇ। ਮਾਤਾ ਜੀ ਦੇ ਪਰਿਵਾਰ ਬਾਰੇ ਕੁਝ ਜਾਣਕਾਰੀ ਰੱਖਦਾ ਜੇ ਕੋਈ ਭੈਣ ਭਰਾ, ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਵੀ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਧੰਨਵਾਦ ਹੋਊਗਾ ਜੇ ਕਿਸੇ ਮਾਂ ਨੂੰ ਆਪਾਂ ਉਹਦੇ ਆਪਣਿਆਂ ਤੱਕ ਪਹੁੰਚਾਈਏ। ਤੇ ਇਸ ਤਰ੍ਹਾਂ ਸਾਡੀਆਂ ਮਾਵਾਂ ਕਈ ਵਾਰ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਘੁੰਮ ਰਹੀਆਂ ਹੁੰਦੀਆਂ, ਹਾਲਾਤ ਨਰਕ ਵਰਗੇ ਹੁੰਦੇ ਆ, ਅਸੀਂ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ। ਬੇਨਤੀ ਆ, ਉਹ ਸਵੱਲੀ ਨਿਗਾਹ ਜਿਹੜੀ ਪਰਮਿੰਦਰ ਸਿੰਘ ਨੇ ਇਸ ਮਾਂ ਵੱਲ ਨੂੰ ਮਾਰੀ ਸੀ ਤੇ ਸਾਨੂੰ ਕਾਲ ਕੀਤਾ ਸੀ, ਤੁਸੀਂ ਵੀ ਧਿਆਨ ਰੱਖਿਆ ਕਰੋ, ਕਿਉਂਕਿ ਮਾਵਾਂ ਸਾਂਝੀਆਂ ਹੁੰਦੀਆਂ ਭਾਈ, ਤੇ ਜੇ ਏਦਾਂ ਸਾਡੀਆਂ ਮਾਵਾਂ ਰਲਣਗੀਆਂ ਤਾਂ ਸਾਡੀ ਇਸ ਦੁਨੀਆ ਤੇ ਆ ਕੇ ਚਲੇ ਜਾਣ ਦੀ ਜਿਹੜੀ ਸਾਡੀ ਇੱਕ ਡਿਊਟੀ ਲੱਗ ਗਈ ਆ, ਉਹ ਡਿਊਟੀ ਤੋਂ ਕਿਤੇ ਨਾ ਕਿਤੇ ਅਸੀਂ ਮੁਨਕਰ ਹੁੰਨੇ ਆ, ਕਿਉਂਕਿ ਅਕਾਲ ਪੁਰਖ waheguru ਨੇ ਮਨੁੱਖਾ ਸਰੀਰ ਦਿੱਤਾ ਸਾਨੂੰ ਤਾਂ ਜੋ ਅਸੀਂ ਆਪਣੇ ਫਰਜ਼ ਨਿਭਾ ਸਕੀਏ, ਇਨਸਾਨ ਹੋਣ ਦੇ, ਇਨਸਾਨੀਅਤ ਦੇ ਫਰਜ਼ ਨਿਭਾ ਸਕੀਏ। ਜ਼ਰੂਰ ਖਿਆਲ ਕਰਿਆ ਕਰੋ, ਧਿਆਨ ਦਿਓ ਇਸ ਮਾਂ ਵੱਲ ਤੇ ਵੀਡੀਓ ਸ਼ੇਅਰ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੇਰਾ ਨਾਂ ਕਮਲਾ ਰਾਣੀ।
ਹਾਂ, ਕਮਲਾ ਰਾਣੀ।
ਹਾਂ ਬੇਟਾ।
ਪਿੰਡ ਕਿਹੜਾ ਬੇਬੇ?
ਮਾਛੀਵਾੜਾ।
ਮਾਛੀਵਾੜਾ। ਮਾਛੀਵਾੜਾ ਕਿਹੜੀ ਜਗ੍ਹਾ?
ਜਿੱਥੇ ਰਹਿੰਦੇ ਹਾਂ ਅਸੀਂ ਉਹੀ ਆ।
ਕੀ ਨਾਂ ਜਗ੍ਹਾ ਦਾ?
ਜਗ੍ਹਾ ਦਾ ਤਾਂ ਨਾਂ ਪਤਾ ਨਹੀਂ ਹੈਗਾ, ਉਹ ਬਸ ਬਾਪੂ ਦੇ ਨਾਂ 'ਤੇ ਹੀ ਆ।
ਠੀਕ ਹੈ। ਕੀ ਨਾਂ ਸੀਗਾ ਬਾਪੂ ਦਾ?
ਬਾਪੂ ਦਾ ਗੁਰਦਾਸ ਰਾਮ।
ਗੁਰਦਾਸ ਗੁਰਦਾਸ ਰਾਮ।
ਰਾਮ।
ਵਿਆਹ ਹੋਇਆ ਹੋਇਆ?
ਵਿਆਹ ਹੋਇਆ ਸੀਗਾ?
ਮੇਰਾ?
ਹਾਂ।
ਹਾਂ।
ਨਾ, ਹਾਂ, ਹਜੇ ਕਿੱਥੇ, ਨਾ।
ਕਰਵਾਇਆ ਨਹੀਂ?
ਨਹੀਂ ਨਹੀਂ, ਹਜੇ ਨਹੀਂ ਕੀਤਾ ਨਹੀਂ ਹੈਗਾ।
ਭੈਣਾਂ ਹੈਗੀਆਂ ਭੈਣਾਂ?
ਹਾਂਜੀ।
ਕਿੰਨੀਆਂ ਭੈਣਾਂ ਨੇ?
ਦੋ।
ਕੀ ਨਾਂ ਉਹਨਾਂ ਦੇ?
ਨਾ, ਇੱਕ ਦਾ ਨਾਂ ਤਾਂ ਮੈਂ ਤਾਂ ਆਪ ਭੁੱਲ ਜਾਂਦੀ ਹਾਂ ਕੁੜੀਆਂ ਦੇ ਨਾਂ। ਅਸੀਂ ਤਾਂ, ਸਾਨੂੰ ਤਾਂ ਪਤਾ ਹੈ ਵੀ ਸਾਡੀਆਂ ਕੁੜੀਆਂ ਦੇ ਨਾਂ।
ਕੁੱਬੇ ਪਿੰਡ ਹੈ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਇਹ ਮਾਤਾ ਆਪਾਂ ਨੂੰ 27 ਤਰੀਕ ਸ਼ਾਮ ਨੂੰ ਪਿੰਡ ਦੇ ਗਰਾਊਂਡ ਦੇ ਕੋਲ, ਪਿੰਡ ਦੇ ਬਾਹਰਲੀ ਫਿਰਨੀ ਤੇ ਗਰਾਊਂਡ ਦੇ ਕੋਲ ਤਾਂ ਲਵਾਰਸ ਹਾਲਤ ਦੇ ਵਿੱਚ ਕਾਗਜ਼ ਵਗੈਰਾ ਇਕੱਠੇ ਕਰ ਰਹੇ ਸੀਗੇ। ਅਸੀਂ ਜਾ ਕੇ ਇਹਨਾਂ ਨੂੰ ਪੁੱਛਿਆ ਵੀ ਪਿੰਡ ਵਗੈਰਾ ਸਾਰਾ ਕੁਛ ਦੱਸਿਆ ਨਹੀਂ ਇਹਨਾਂ ਨੇ ਸਹੀ, ਯਾਨੀ ਕਿ ਕਦੇ ਕੋਈ ਗੱਲ ਕਰਨ ਲੱਗ ਜਾਂਦੇ ਸੀ, ਕਦੇ ਕੋਈ ਗੱਲ। ਤੇ ਉਹ ਤੋਂ ਬਾਅਦ ਚਲੋ ਇਹਨਾਂ ਨੂੰ ਲੰਗਰ ਲੂੰਗਰ ਛਕਾ ਕੇ ਅਸੀਂ ਕੱਲ੍ਹ ਵੀ ਇਹਨਾਂ ਦਾ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਫਿਰ ਸਾਡੀ ਸੰਸਥਾ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਸੀਗਾ ਵੀ ਆਪਣੀ ਪੰਚਾਇਤ ਤੋਂ ਲਿਖਾ ਕੇ, ਸਰਪੰਚ ਤੋਂ ਸਾਈਨ ਵਗੈਰਾ ਕਰਾ ਕੇ ਵੀ ਆਪਣੀ ਸੰਸਥਾ ਨੂੰ ਉਹ ਕਰ ਜਿਓ, ਸਾਂਭ ਜਿਓ।